ਅੱਜ ਅਸੀਂ ਮਿਲਾ ਰਹੇ ਹਾਂ ਕਿਰਨ ਨਾਲ, ਜੋ ਜਿਸ ਨੇ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਅੱਜ ਨਤੀਜੇ ਆਏ ਹਨ, ਉਹਦੇ ਵਿੱਚੋਂ ਬਠਿੰਡਾ ਸ਼ਹਿਰ ਦੇ ਵਿੱਚੋਂ ਟੋਪ ਪੋਜੀਸ਼ਨ ਹਾਸਲ ਕੀਤੀ ਹੈ, ਛੇ ਸੌ ਪੰਜਾਹ ਦੇ ਵਿੱਚੋਂ ਛੇ ਸੌ ਤੇਤੀ ਨੰਬਰ ਲੈ ਕੇ। ਅਸੀਂ ਕਿਰਨ ਨੂੰ ਬਹੁਤ ਵਧਾਈ ਦਿੰਦੇ ਹਾਂ ਅਤੇ ਗੱਲ ਕਰਾਂਗੇ ਉਸਦੀ ਤਿਆਰੀ ਕਿਵੇਂ ਸੀ, ਘਰ ਦੇ ਕੀ ਹਾਲਾਤ ਹਨ, ਕਿਸ ਦਾ ਕਿਵੇਂ ਸਹਿਯੋਗ ਰਿਹਾ, ਇਸ ਬਾਰੇ ਕਿਰਨ ਨਾਲ ਗੱਲ ਕਰਾਂਗੇ। ਹਾਂਜੀ ਕਿਰਨ ਜੀ, ਤੁਹਾਨੂੰ ਬਹੁਤ ਵਧਾਈ। ਤੁਹਾਡੀ ਇਸ ਜਿੱਤ ਦੇ ਉੱਤੇ, ਤੁਹਾਡੀ ਇਸ ਸਫਲਤਾ ਦੇ ਉੱਤੇ ਅੱਪੂ ਸੋਸਾਇਟੀ ਵੱਲੋਂ ਬਹੁਤ ਵਧਾਈ।
Thank you sir. Thank you sir.
ਅਤੇ ਬੇਟਾ, ਕਿਵੇਂ ਲੱਗ ਰਿਹਾ?
ਸਰ, ਮੈਂ ਤਾਂ ਆਪਣੀ ਖੁਸ਼ੀ ਜ਼ਾਹਿਰ ਨਹੀਂ ਕਰ ਸਕਦੀ ਸਰ, ਇੰਨੀ ਖੁਸ਼ੀ ਹੋ ਰਹੀ ਹੈ, ਮਤਲਬ ਮੇਰੀ ਮਿਹਨਤ ਰੰਗ ਲਿਆਈ ਜੀ ਮੈਂ
ਬਿਲਕੁਲ। ਅਤੇ ਇਸ ਦੇ ਪਿੱਛੇ ਕਿਹਦਾ ਕਿਹਦਾ ਸਹਿਯੋਗ ਰਿਹਾ, ਕੀ ਸਪੋਰਟ ਮਿਲੀ ਤੁਹਾਨੂੰ?
ਇਸ ਦੇ ਪਿੱਛੇ ਸਰ, ਪਹਿਲਾਂ ਤਾਂ ਅਸੀਂ ਜਿਵੇਂ ਸਕੂਲ ਵਿੱਚ ਪੜ੍ਹਦੇ ਹਾਂ, ਟੀਚਰ ਦਾ ਸਹਿਯੋਗ ਹੁੰਦਾ ਜੀ।
ਬਿਲਕੁਲ।
ਪੂਰੀ ਮਿਹਨਤ ਲਾਈ ਸਰ ਉਹਨਾਂ ਨੇ ਸਾਡੇ ਉੱਤੇ। ਸਾਨੂੰ ਜਿਵੇਂ ਐਕਸਟਰਾ ਪੜ੍ਹਾਉਂਦੇ ਸੀ ਨਾ ਵੀ ਜਿਹੜੇ ਬੱਚੇ ਵਧੀਆ ਪੜ੍ਹਦੇ ਉਹਨੂੰ ਐਕਸਟਰਾ ਹੀ ਸਿਖਾਉਂਦੇ ਸੀ। ਅਤੇ ਦੂਜਾ ਸਹਿਯੋਗ ਹੈ ਆਪੋ ਸੁਸਾਇਟੀ ਦਾ, ਜਿਹਦੇ ਵਿੱਚ ਮੈਂ ਦਸ ਸਾਲ ਤੋਂ ਪੜ੍ਹ ਰਹੀ ਹਾਂ। ਉਹਨਾਂ ਦੀ ਮੋਟੀਵੇਸ਼ਨਸ ਕਰਕੇ ਹੀ ਮੈਂ ਅੱਜ ਇੱਥੇ ਹਾਂ। ਅਤੇ ਤੀਜ ਤੀਜੀ ਸਪੋਰਟ ਹੈ ਮੇਰੇ ਪੇਰੈਂਟਸ ਦੀ, ਕਿਉਂਕਿ ਅੱਜ ਕੱਲ੍ਹ ਜਿਹੜੇ ਛੋਟੇ ਬਸਤੀਆਂ ਵਾਲੇ ਲੋਕ ਹੁੰਦੇ ਆ, ਅੱਜ ਕੱਲ੍ਹ ਮੈਂ ਜ਼ਿਆਦਾਤਰ ਦੇਖਿਆ ਵੀ ਮੇਰੇ ਵਰਗੀਆਂ ਕੁੜੀਆਂ ਦਾ ਵਿਆਹ ਹੋ ਜਾਂਦਾ, ਪਰ ਮੈਂ ਇਹ ਇਹ ਜਾਣ ਕੇ ਬਹੁਤ ਖੁਸ਼ ਹਾਂ ਕਿ ਮੇਰੇ ਪੇਰੈਂਟਸ ਦੀ ਸੋਚ ਹੈ ਉਹ ਅਲੱਗ ਹੈ, ਉਹ ਮੈਨੂੰ ਪੜ੍ਹਾਉਣਾ ਚਾਹੁੰਦੇ ਹਨ ਅਤੇ ਉਹਨਾਂ ਦੀ ਸਪੋਰਟ ਸਦਕਾ ਵੀ ਮੈਂ ਇੱਥੇ ਹਾਂ ਅੱਜ।
ਇੱਥੇ ਤੁਹਾਨੂੰ ਦੱਸਦੇ ਕਿ ਅੱਪੂ ਸੁਸਾਇਟੀ ਇਸ ਏਰੀਏ ਦੇ ਵਿੱਚ, ਜੋ ਇਹ ਸਲਮਜ਼ ਏਰੀਆ, ਇਸ ਏਰੀਏ ਵਿੱਚ ਪਿਛਲੇ ਤਕਰੀਬਨ ਦਸ ਗਿਆਰਾਂ ਸਾਲਾਂ ਤੋਂ ਆਪਣਾ ਸੈਂਟਰ ਚਲਾ ਰਹੀ ਹੈ, ਜਿਸ ਦੇ ਵਿੱਚ ਬਸਤੀ ਦੇ ਕਾਫੀ ਬੱਚੇ ਈਵਨਿੰਗ ਨੂੰ, ਸ਼ਾਮ ਨੂੰ ਪੜ੍ਹਾਏ ਜਾਂਦੇ ਨੇ ਅਤੇ ਉਹਨਾਂ ਦੇ ਪੜ੍ਹਾਈ ਸੰਬੰਧੀ ਸਾਰਾ ਜ਼ਰੂਰਤਾਂ ਨੂੰ ਪੂਰਾ ਕੀਤਾ ਜਾਂਦਾ। ਕਿਰਨ ਵੀ ਉਹਨਾਂ ਬੱਚਿਆਂ ਵਿੱਚ ਇੱਕ ਹੈ ਜਿਹੜਾ ਕਿ ਇਹਨੂੰ ਅਸੀਂ ਪਿਛਲੇ ਕਾਫੀ ਸਮੇਂ ਤੋਂ ਅੱਪੂ ਸੁਸਾਇਟੀ ਵੱਲੋਂ ਪੜ੍ਹਾਇਆ ਜਾ ਰਿਹਾ ਅਤੇ ਸਕੂਲਾਂ 'ਚ ਦਾਖਲ ਕਰਵਾਉਣਾ ਅਤੇ।